ਕਾਕਾ ਸਾਹਿਬ ਬਾਈ ਬੀਖਣ ਬੰਦੇ ਸਿੱਖਾਂ ਕੀ ਕਹਿਣਾ ਚਾਹੋਗੇ ਜਿਹੜੇ ਪਾਸਟਰ ਬੀਜੰਦਰ ਦੇ ਪੀੜਤ ਪਰਵਾਟਾ ਟਿਕਣ ਬੰਦੇ ਕੀ ਗੱਲਬਾਤ ਹੋ ਬੰਦੀ ਇਹ ਸੱਚੇ ਪਾਤਸ਼ਾਹ ਦਾ ਦਰ ਜੀ ਔਰ ਇਹ ਉਹ ਦਰਵਾਜ ਜੋ ਸ਼ਰਨ ਆਵੇ ਤੇ ਸੰਕੰਠ ਲਾਵੇ ਇਹ ਬਿਰਧ ਸੁਆਮੀ ਸੰਦਾ ਸੱਚੇ ਪਾਤਸ਼ਾਹ ਦਾ ਦਰ ਹਮੇਸ਼ਾ ਮਜਲੂਮਾਂ ਦੇ ਲਈ ਢੀਂਗਾ ਭੈਣਾ ਦੇ ਲਈ ਖੜਿਆ ਵਾ ਉਹਨਾਂ ਦਾ ਸਹਾਰਾ ਬਣਿਆ ਜੀ ਔਰ ਜੋ ਵੀ ਅੱਜ ਮੇਰੀਆਂ ਭੈਣਾਂ ਨੇ ਢੀਂਗਾ ਨੇ ਆਣ ਕੇ ਸੱਚੇ ਪਾਤਸ਼ਾਹ ਦੇ ਦਰਕਰ ਦੇ ਆਣ ਕੇ ਫਰਿਆਦ ਕੀਤੀ ਆ ਗੁਰੂ ਹਰਗੋਬਿੰਦ ਪਾਸ਼ਾ ਦੇ ਦਰ ਘਰ ਤੇ ਤੋਂ ਉਹਨਾਂ ਦਾ ਦਰਦ ਬਹੁਤ ਵੱਡਾ ਜੀ ਔਰ ਦਰਦ ਇਹ ਸਾਰੇ ਪੰਜਾਬ ਨੂੰ ਸਾਰੇ ਪੰਥ ਨੂੰ ਔਰ ਮੈਂ ਪੰਥ ਦੀ ਗੱਲ ਨਹੀਂ ਕਰਦਾ ਜਿੰਨੇ ਵੀ ਧਰਮ ਦੇ ਲੋਕ ਆ ਉਹ ਭਾਵੇਂ ਕਿਸੇ ਵੀ ਧਰਮ ਦੇ ਆ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਆ ਰੱਬੀ ਗੁਣਾ ਨੂੰ ਪਿਆਰ ਕਰਨ ਵਾਲੇ ਆ ਉਹਨਾਂ ਨੂੰ ਇਸ ਧੀ ਦੀ ਫਰਿਆਦ ਜ਼ਰੂਰ ਸੁਣਨੀ ਚਾਹੀਦੀ ਆ ਔਰ ਜੋ ਕੁਝ ਵੀ ਉਸ ਬੱਚੀ ਨੇ ਕਹਾ ਥੋੜੇ ਸਮੇਂ ਬਾਅਦ ਤੁਹਾਨੂੰ ਸਾਰਾ ਕੁਝ ਮਿਲ ਜਾਊਗਾ ਜੋ ਅਸੀਂ ਕਿਹਾ ਉਹ ਵੀ ਤੁਹਾਨੂੰ ਮਿਲ ਜਾਊਗਾ ਪਰ ਮੈਂ ਸੱਚੇ ਪਾਤਸ਼ਾਹ ਦੇ ਦਰ ਦੇ ਸੇਵਕ ਹੋਣ ਦੇ ਨਾਤੇ ਤੇ ਕਹਿੰਨਾ ਵਾ ਕਿ ਸ੍ਰੀ ਅਕਾਲ ਤਖਤ ਸਾਹਿਬ ਮਜਲੂਮਾਂ ਲਈ ਖੜਿਆ ਵਾ ਹਮੇਸ਼ਾ ਖੜਿਆ ਵਾ ਗੁਰੂ ਦਾ ਪੰਥ ਖੜਿਆ ਵਾ ਤੇ ਸ੍ਰੀ ਅਕਾਲ ਤਖਤ ਸਾਹਿਬ ਇਸ ਮਜਲੂਮ ਧੀ ਵਾਸਤੇ ਸਾਡੀ ਭੈਣ ਵਾਸਤੇ ਜ਼ਰੂਰ ਖੜੂਗਾ ਬਾਕੀ ਜੋ ਗੱਲਬਾਤ ਹੋਈ ਆ ਉਹ ਤੁਹਾਨੂੰ ਹੁਣੇ ਸਾਰੀ ਇਹ ਰਿਲੀਜ਼ ਕਰ ਦੇਣਗੇ ਮੈਂ ਤੇ ਦੁਨੀਆ ਭਰ ਦੇ ਜਿਹੜੇ ਇਨਸਾਫ ਪਸੰਦ ਲੋਕ ਆ ਉਹਨਾਂ ਨੂੰ ਇਹ ਆਖਦਾ ਵਾਂ ਕਿ ਤੁਸੀਂ ਜ਼ਰੂਰ ਇਹਨਾਂ ਗੱਲਾਂ ਤੇ ਗੌਰ ਕਰੋ ਕਿਉਂਕਿ ਬਾਬਾ ਸ਼ੇਖ ਫਰੀਦ ਸਾਹਿਬ ਦੇ ਬਚਨ ਨੇ ਨਾ ਬਈ ਫਰੀਦਾ ਲੋੜ ਹੈ ਦਾਖ ਬਜੂਰੀਆਂ ਕਿਕਰ ਬੀਜੈ ਜੱਟ ਹੰਡਾ ਓਨ ਕਤਾਏਂ ਦਾ ਪਹੰਦਾ ਲੋੜ ਹੈ ਪੱਟ ਇਹੋ ਜੇ ਬਿਰਤੀ ਦੇ ਲੋਕ ਜਿਹੜੇ ਸਾਡੀਆਂ ਧੀਆਂ ਭੈਣਾਂ ਪ੍ਰਤੀ ਇਹੋ ਜੀ ਸੋਚ ਰੱਖਦੇ ਆ ਇਹਨਾਂ ਦੀ ਜੇ ਪੁਸ਼ਪ ਪਨਾਹੀ ਕਰਾਂਗੇ ਤੇ ਜਿਵੇਂ ਬਾਬਾ ਫਰੀਦ ਜੀ ਨੇ ਆਖਿਆ ਨਾ ਕਿ ਕਿਕਰਾਂ ਬੀਜ ਕੇ ਬਜਨੌਰ ਦੀਆਂ ਦਾਖਾਂ ਨਹੀਂ ਖਾਧੀਆਂ ਜਾ ਸਕਦੀਆਂ ਇਹ ਮਾੜੀ ਬਿਰਤੀ ਵਾਲੇ ਲੋਕਾਂ ਦੀ ਕੋਈ ਵੀ ਪੁਸ਼ਪ ਪਨਾਹੀ ਕਰੇ ਉਹਦੇ ਨਾਲ ਕਿਸੇ ਦਾ ਨਹੀਂ ਭਲਾ ਹੋਣਾ ਕਿਸੇ ਸਮਾਜ ਦਾ ਨਹੀਂ ਹੋਣਾ ਕਿਸੇ ਧਰਮ ਦਾ ਨਹੀਂ ਹੋਣਾ ਔਰ ਇਸ ਮਸਲੇ ਤੇ ਸਾਰੇ ਧਰਮਾਂ ਦੇ ਲੋਕਾਂ ਨੂੰ ਇੱਕ ਮੁੱਠ ਹੋਣਾ ਚਾਹੀਦਾ ਪੰਜਾਬ ਦੀ ਇੱਕ ਸਾਈਕੀ ਆ ਸਾਡੇ ਪੰਥ ਦੀ ਵੀ ਆ ਅਸੀਂ ਇਹ ਸਮਝਦੇ ਹਾਂ ਆਪਣੇ ਤੋਂ ਛੋਟੀਆਂ ਸਾਡੀਆਂ ਧੀਆਂ ਵਾਂ ਬਰਾਬਰ ਦੀਆਂ ਭੈਣਾਂ ਵਾਂ ਵੱਡੀਆਂ ਸਾਡੀਆਂ ਮਾਵਾਂ ਵਾਂ ਜਿਸ ਪੰਜਾਬ ਦੀ ਧਰਤੀ ਤੇ ਅਨੇਕਾਂ ਵਾਰੀ ਮਜਲੂਮਾਂ ਲਈ ਇਥੋਂ ਜੱਥੇ ਜਾਂਦੇ ਰਹੇ ਹੁਣ ਸਹਬਜ਼ਾਦਾ ਬਾਬਾ ਜੀ ਸਿੰਘ ਬੱਸੀ ਪਠਾਣਾ ਦੇ ਹਾਕਮ ਦੇ ਨਾਲ ਕੱਲ ਹੀ ਲੜੇ ਹਦੋਂ ਆਨੰਦਪੁਰ ਸਾਹਿਬ ਦੇ ਨੇੜੇ ਕਿਉਂਕਿ ਉਹ ਗਰੀਬ ਦੀ ਪਤਰੀ ਨੂੰ ਲੈ ਗਿਆ ਧੱਕਾ ਆਇਆ ਤੋ ਗੁਰੂ ਨਾਨਕ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦਾ ਦਰਕਰ ਹਮੇਸ਼ਾ ਤੱਕੇ ਦੇ ਖਿਲਾਫ ਖੜਿਆ ਵਾ ਤੇ ਖੜੂਗਾ ਬਾਕੀ ਭੈਣਾ ਹੁੰਦੀਆਂ ਤੁਸੀਂ ਉਹਨਾਂ ਨਾਲ ਵੀ ਗੱਲ ਕਰ ਲਿਓ ਬਾਕੀ ਜੋ ਅੰਦਰ ਗੱਲਬਾਤ ਹੋਈ ਉਹ ਥੋੜੇ ਸਮੇਂ ਤੁਹਾਡੇ ਸਾਹਮਣੇ ਆਜੂਗੀ ਵਾਹਿਗੁਰੂ ਜੀ ਕਾ ਖਾਲਸਾ ਜੀ ਸਿੱਖਾਂ ਨੂੰ ਲੱਗਦਾ ਇਹ ਕਿ 23 ਪਰਿਵਾਰਾਂ ਹਾਂਗੇ ਜਿਹਨਾਂ ਨੂੰ ਦੁਬਾਇਆ ਜਾ ਰਿਹਾ ਉਹ ਮੈਨੂੰ ਕਹਿ ਰਹੀ ਆ ਕਿ ਮੈਨੂੰ ਮਾਰਨ ਦੀ ਤੰਕੀਦ ਕੀਤੀ ਜਾ ਰਹੀ ਉਹ ਵੀ ਜੋ ਵੀ ਉਹਨਾਂ ਨੇ ਆਖਿਆ ਨਾ ਜੀ ਮੈਂ ਸੁਣਿਆ ਜਾਂ ਮੈਂ ਜੋ ਗੱਲ ਕੀਤੀ ਆ ਜੀ ਉਹ ਤੁਹਾਡੇ ਸਾਹਮਣੇ ਥੋੜੇ ਸਮੇਂ ਤੁਹਾਡੇ ਇਕੱਲੇ-ਇਕੱਲੇ ਦੇ ਕੋਲ ਉਹਨੇ ਗੱਲ ਪਹੁੰਚ ਸਿੰਘ ਸਾਹਿਬ ਕਿੰਨਾ ਖਤਰਨਾਕ ਸਮਝਦੇ ਹੋ ਇਸ ਤਰ੍ਹਾਂ ਦੇ ਕੰਮ ਕਿੰਨਾ ਖਤਰਨਾਕ ਸਮਝਦੇ ਹੋ ਸਿੰਘ ਸਾਹਿਬ ਕਿੰਨਾ ਖਤਰਨਾਕ ਹੈ ਮੇਰਾ ਨਾਮ ਪ੍ਰਗਤ ਸਿੰਘ ਜਵਾਰੀ ਹੈਗਾ ਸਿਮਨਜੀਤ ਸਿੰਘ ਮਾਰ ਮੇਰੇ ਨਾਲ ਨੇ ਅੱਜ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਪਹੁੰਚੇ ਹੈਗੇ ਆ ਜਿਹੜੀਆਂ ਕੱਲ ਇੱਕ ਪਾਸਟਰ ਵਰਜਿੰਦਰ ਦੇ ਉੱਤੇ ਇੱਕ ਕੇਸ ਦੇ ਵਿੱਚ ਕਨਵਿਕਸ਼ਨ ਆਈ ਗਈ ਆ 2018 ਇੱਕ ਕੇਸ ਹੋਰ ਹੈ ਇੱਕ ਕੇਸ ਹੋਰ ਹੈਗਾ ਜਿਹਦੇ ਵਿੱਚ ਵਰਜਿੰਦਰ ਪਾਸਟਰ ਨੇ ਇੱਕ ਬੱਚੀ ਦਾ ਨਾਲ ਮੋਲ ਸਟੇਸ਼ਨ ਕੀਤੀ ਸੀ ਜਿਹਦੇ ਤੇ ਪਾਸਕੋ ਐਕਟ ਐਡ ਹੋਇਆ ਉਹ ਬੱਚੀ ਸਾਡੇ ਨਾਲ ਹੈਗੀ ਆ ਇੱਕ ਤੁਸੀਂ ਵੀਡੀਓ ਹੋਰ ਦੇਖੀ ਹੈਗੀ ਆ ਜਿਹਦੇ ਚ ਸੀਸੀਟੀਵੀ ਦੇ ਵਿੱਚ ਇੱਕ ਔਰਤ ਦੇ ਨਾਲ ਮਾਰਕਟਾਈ ਕੀਤੀ ਜਾਂਦੀ ਹੈ ਉਹ ਬੀਬੀ ਵੀ ਅੱਜ ਸਾਡੇ ਨਾਲ ਨੇ ਇਹ ਸਾਰੇ ਜਾਣੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋਏ ਨੇ ਕਿਉਂਕਿ ਇਹਨਾਂ ਨੇ ਬਹੁਤ ਸਾਰੇ ਅਫਸਰਾਂ ਦੇ ਦਰਵਾਜ਼ੇ ਖੜਾਕਾਏ ਨੇ ਕਿਤੇ ਇਹ ਗੱਲ ਸੁਣੀ ਗਈ ਕਿਤੇ ਨਹੀਂ ਸੁਣੀ ਗਈ ਜਿਹੜੀ ਉਹ ਪੁਰਾਣੀ ਰੀਤ ਹੈਗੀ ਆ ਢੀ ਚਾਹੇ Hindu ਦੀ ਹੋਵੇ Sikh ਦੀ ਹੋਵੇ Musalman ਦੀ ਹੋਵੇ ਉਹਦੀ ਰੱਖਿਆ ਕਰਨਾ ਖਾਲਸੇ ਦਾ ਫਰਜ਼ ਹੈ ਉਸ ਰੀਤ ਦੇ ਉਸ ਰੀਤ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਇਹ ਭੈਣਾ ਸ੍ਰੀ ਅਕਾਲ ਤਖਤ ਸਾਹਿਬ ਪਹੁੰਚੀਆਂ ਨੇ ਜਥੇਦਾਰ ਸਾਹਿਬ ਨੂੰ ਇਹਨਾਂ ਨੇ ਅਰਦਾਸ ਕੀਤੀ ਹੈਗੀ ਆ ਤੇ ਜਥੇਦਾਰ ਸਾਹਿਬ ਨੇ ਇਹਨਾਂ ਦੇ ਹੱਕ ਦੇ ਵਿੱਚ ਖੜਨ ਦਾ ਤੇ ਹਰ ਜਿਹੜੀ ਮੌਨਕਨ ਸਹਾਇਤਾ ਹੋਏਗੀ ਹਰ ਉਸ ਅਫਸਰ ਹਰ ਉਸ ਅ ਜਗਾ ਗੱਲ ਕਰਨ ਦੀ ਉਹਨਾਂ ਨੇ ਜਿਹੜਾ ਹੈਗਾ ਅ ਇਹ ਐਸੋਸੀਏਸ਼ਨ ਦਿੱਤਾ ਹੈਗਾ ਤੇ ਉਹ ਇਹਨਾਂ ਦੇ ਨਾਲ ਖੜੇ ਨੇ ਬਾਕੀ ਹੁਣ ਤੁਸੀਂ ਜਿਹੜੇ ਵੀ ਸਵਾਲ ਕਰਨੇ ਨੇ ਉਹ ਭੈਣਾਂ ਨਾਲ ਕਰ ਸਕਦੇ ਹੋ ਸਿਮਰਨਜੀਤ ਸਿੰਘ ਮਾਨ ਇਸ ਇਸ ਚੀਜ਼ ਦੇ ਵਿੱਚ Hindu ਤੇ Sikh ਜੱਥੇਬੰਦੀਆਂ ਇਹ ਬਹੁਤ ਵਧੀਆ ਗੱਲ ਹੋਈ ਆ ਅੱਜ ਅਸੀਂ ਅਕਾਲ ਤਖਤ ਸਾਹਿਬ ਖੜੇ ਆ ਸਿਮਰਨਜੀਤ ਸਿੰਘ ਮਾਨ ਇਹ Hindu ਜੱਥੇਬੰਦੀ ਤੋਂ ਨੇ ਮੈਂ Sikh ਜੱਥੇਬੰਦੀ ਤੋਂ ਆ ਇੱਕ ਇਹ ਬਹੁਤ ਵਧੀਆ ਨਵੀਂ ਸ਼ੁਰੂਆਤ ਹੋਈ ਹੈ ਕਿ Hindu Sikh ਜੱਥੇਬੰਦੀਆਂ ਇੱਕ ਸਟੇਜ ਤੇ ਆ ਰਹੀਆਂ ਨੇ ਪੰਜਾਬ ਦੇ ਪੰਜਾਬ ਦੇ ਭਲੇ ਦੇ ਲਈ ਹਾਂਜੀ ਅਸੀਂ ਸਿੱਖ ਸਾਹਿਬ ਬਾਕੀ ਦੇਖੋ ਜੀ ਸਭ ਤੋਂ ਪਹਿਲਾਂ ਤੁਹਾਡਾ ਮੀਡੀਆ ਦਾ ਬਹੁਤ ਧੰਨਵਾਦ ਕਰਦੇ ਆ ਜੀ ਅਸੀਂ ਦਰਬਾਰ ਸਾਹਿਬ ਆਏ ਸੀਗੇ ਆਪਣੀ ਆਸ ਲੈ ਕੇ ਆਏ ਸੀ ਸਾਨੂੰ ਇਹਨਾਂ ਨੇ ਜਥੇਦਾਰ ਸਾਹਿਬ ਨੇ ਬਹੁਤ ਹੌਸਲਾ ਦਿੱਤਾ ਕਿ ਤੁਹਾਡੇ ਨਾਲ ਐ ਪੂਰਾ ਪੰਜਾਬ ਤੁਹਾਡੇ ਨਾਲ ਐ ਸਾਡੀ ਪ੍ਰਸ਼ਾਸਨ ਨੇ ਪਹਿਲਾਂ ਕੋਈ ਨਹੀਂ ਸੁਣੀ ਨਾ ਕਿਸੇ ਪੁਲਿਸ ਨੇ ਸੁਣੀ ਸਾਡੀ ਕਪੂਰਥਲਾ ਪੁਲਿਸ ਨੇ ਕੋਈ ਨਹੀਂ ਸੀ ਸੁਣੀ ਜਦੋਂ ਅੱਜ ਇਹਨਾਂ ਦੇ ਕੋਲ ਆ ਸਾਨੂੰ ਹੌਸਲਾ ਦਿੱਤਾ ਇਹਨਾਂ ਨੇ ਕਾਲ ਵੀ ਕਰਨਗੇ ਔਰ ਸਾਨੂੰ ਬਹੁਤ ਸਾਰਾ ਹੌਸਲਾ ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਇਹਨਾਂ ਦੇ ਕਿ ਸਾਨੂੰ ਅੱਜ ਨਾਲ ਨੇ ਬਾਕੀ ਅਸੀਂ ਬਹੁਤ ਜਿਹੜਾ ਇਹ ਕ੍ਰਿਸ਼ਨ ਭਾਈ ਜਰਨ ਨੂੰ ਬਦਨਾਮ ਕਰ ਰੱਖਿਆ ਬਲਜਿੰਦਰ ਪਾਸਟਰ ਨੇ ਉਹ ਉਸ ਨਾਂ ਤੇ ਉਹ ਕਲੰਕ ਸੀ ਜਰ ਬਜਿੰਦਰ ਪਾਸਟਰ ਉਸ ਕਲੰਕ ਸੀਗਾ ਇੱਕ ਬਜਿੰਦਰ ਪਾਸਟਰ ਇੱਕ ਸਿੱਖਣ ਧਰਮ ਦੇ ਨਾਂ ਤੇ ਉਹ ਕਲੰਕ ਸੀਗਾ ਇੱਕ ਜਾਦੂਗਰ ਸੀਗਾ ਲੋਕਾਂ ਨਾਲ ਉਹ ਚਾਸੇ ਦੇ ਕੇ ਉਹਨਾਂ ਨੂੰ ਆਪਣੇ ਬਲੇ ਵਿੱਚ ਬਣਾ ਕਰਦਾ ਸੀਗਾ ਜੀ ਤੇ ਉੱਥੇ ਜਾ ਕੇ ਉਹ ਪਲਾਨ ਕਰਦਾ ਸੀਗਾ ਵੀ ਬੀਲ ਚੇਅਰ ਤੇ ਬਹਿ ਜਾਏ ਕੋਈ ਹਸਪੀਟਲ ਚ ਬੰਦਾ ਵੀ ਕਹਿੰਦਾ ਮੈਂ ਠੀਕ ਕਰਦਾ ਪਰ ਇਦਾਂ ਦਾ ਕੁਝ ਨਹੀਂ ਸੀਗਾ ਸਭ ਝੂਠ ਸੀਗਾ ਉਹ ਅੰਦਰ ਜਿਹੜਾ ਚਰਚ ਦੇ ਅੰਦਰ ਕੰਮ ਚੱਲਦਾ ਸੀਗਾ ਉੱਥੇ ਕੋੜੀਆਂ ਨੂੰ ਛੇੜਛਾੜ ਕਰਨੀ ਮੈਂ মিডিਆ ਸਾਹਮਣੇ ਦੱਸ ਨਹੀਂ ਸਕਦਾ ਜਿਹੜੇ ਉੱਥੇ ਕੰਮ ਚੱਲਦੇ ਨੇ ਸਾਡੀਆਂ ਹੋਰ ਭੈਣਾਂ ਬਹੁਤ ਨੇ ਜਿਹੜੀਆਂ ਉੱਥੇ ਤੰਗ ਪਰੇਸ਼ਾਨ ਨੇ ਹੁਣ ਉੱਥੋਂ ਨਿਕਲ ਕੇ ਬਾਹਰ ਨਿਕਲਣਗੇ ਸਾਨੂੰ ਬਹੁਤ ਸਾਰੀਆਂ ਭੈਣਾਂ ਸਾਡੇ ਸਾਹਮਣੇ ਆਣ ਗਈਆਂ ਕੁੜੀ ਮੁੰਡਾ ਜਿਹੜਾ ਜਿੱਦੇ ਕਰਕੇ ਲੜਾਈ ਸ਼ੁਰੂ ਹੋਈ ਸੀ ਉਹਨਾਂ ਨੂੰ ਕੁੱਟ ਮਾਰ ਸ਼ੁਰੂ ਉਹਨੇ ਹੈਲਪ ਮੰਗੀ ਸੀ ਇੱਕ ਜਿਹੜੀ ਵੀਡੀਓ ਤੁਸੀਂ ਕੈਮਰੇ ਰਾਹੀਂ ਦੇਖੀ ਵੀ ਸੀ ਜੀ ਉਹਦੇ ਵਿੱਚ ਉਹਨਾਂ ਤੋਂ ਹੈਲਪ ਮੰਗੇ ਇਹਨਾਂ ਭੈਣ ਤੋਂ ਰਣਜੀਤ ਤੋਂ ਹੈਲਪ ਮੰਗੀ ਸੀ ਉਹਨਾਂ ਨੇ ਉਹ ਤੋਂ ਬਾਅਦ ਜਦੋਂ ਪਾਸਟਰ ਦੀ মিডিਆ ਸਾਹਮਣੇ ਵੀਡੀਓ ਵਾਇਰਲ ਹੋਈ ਕੁੱਟ ਵਾਲੀ ਲੈਪਟਾਪ ਮਾਰ ਉਤੋਂ ਬਾਅਦ ਪਤਾ ਲੱਗਿਆ ਕਿ ਇਹ ਪਾਸਟਰ ਪਾਸਟਰ ਨਹੀਂ ਇਹ ਇੱਕ ਖੱਡਿਆ ਇਨਸਾਨ ਹੈ ਕਿ ਕਿਵੇਂ ਕੁੜ ਦਾ ਨਜ਼ਰ ਆ ਰਿਹਾ ਕੋਈ ਵੀ ਧਰਮਤਾਂ ਦਾ ਨਹੀਂ ਕਰਦਾ ਨਾ ਕੋਈ ਸਾਡੇ ਧਰਮ ਚ ਦਾ ਵੈਸੇ ਹੈ ਹੀ ਨਹੀਂ ਕਿ ਇਦਾਂ ਦੀ ਕੋਈ ਯੋਗ ਕਰੇ ਹੁਣ ਉਹਨੂੰ ਕੱਲ ਅਦਾਲਤ ਨੇ ਸਜ਼ਾ ਦਿੱਤੀ ਹੈ ਪਟਿਆਲੇ ਜੇਲ੍ਹ ਚ ਭੇਜ ਚੁੱਕਿਆ ਤੇ ਉਹ ਇੱਕ ਤਰੀਕ ਨੂੰ ਸਜ਼ਾ ਦੱਸੀ ਜਾਊਗੀ ਉਹ 10 ਸਾਲ ਦੀ ਹੈ 20 ਸਾਲ ਦੀ ਹੈ ਉਹ ਦੱਸਿਆ ਜਾਊਗਾ ਮਾਨਿਕ 1 ਅਪ੍ਰੈਲ ਨੂੰ ਬਾਕੀ ਤੁਸੀਂ 2 ਮਿੰਟ ਤੁਸੀਂ ਗੱਲ ਕਰ ਸਕਦੇ 1 35 ਕਰ ਦਵਾ ਪਖੰਡਵਾਦ ਜਿਹੜਾ ਹੈਗਾ ਡੇਹਰਾਵਾਦ ਪੰਜਾਬ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਫੱਲਿਆ ਹੋਇਆ ਜਿਹੜਾ ਪਾਸਟਰ ਬਰਜੰਦਰ ਹੈਗਾ ਇਹਨੇ ਈਸਾਈਤ ਨੂੰ ਵੀ ਕਲੰਕਿਤ ਕੀਤਾ ਬਲਾਕਕਾਰੀ ਪਾਸਟਰ ਬਰਜੰਦਰ ਰਾ ਪਰ ਕਲੰਕਿਤ ਈਸਾਈਤ ਹੋ ਗਈ ਅਸੀਂ ਬੇਨਤੀ ਕਰਦੇ ਹਾਂ ਈਸਾਈਆਂ ਨੂੰ ਵੀ ਈਸਾਈ ਭਾਰੇਚਾਰ ਪ੍ਰਚਾਰੀ ਨੂੰ ਵੀ ਕਿਉਂਕਿ ਤੁਹਾਡੇ ਧਰਮ ਦਾ ਮਾਮਲਾ ਆ ਤੁਹਾਨੂੰ ਇਸ ਤੇ ਸੰਗਿਆਨ ਲੈਣਾ ਚਾਹੀਦਾ ਤੁਹਾਨੂੰ ਵੀ ਇਸ ਲੜਾਈ ਦੇ ਵਿੱਚ ਨਾਲ ਆਣਾ ਚਾਹੀਦਾ ਤੇ ਇੱਕ ਬੇਨਤੀ ਹੋਰ ਕਰਦਾ ਕਿਸੇ ਵੀ ਇੱਕ ਇੱਕ ਸਾਡੇ ਕੋਲ ਵੀਡੀਓ ਹੋਰ ਆਈ ਆ ਇੱਕ ਭੈਣ ਦੇ ਲੱਖਾਂ ਮਾਰੀਆਂ ਗਈਆਂ ਉਸੇ ਅ ਡੇਰੇ ਦੇ ਵਿੱਚ ਮੈਂ ਉਹਨੂੰ ਚਰਚ ਨਹੀਂ ਕਮਾਂਗਾ ਸੀਨੇ ਦੇ ਵਿੱਚ ਲੱਤਾਂ ਮਾਰੀਆਂ ਗਈਆਂ ਉਹ ਭੈਣ ਇੰਨੀ ਡਰੀ ਹੋਈ ਆ ਕਿਸੇ ਪਾਸਟਰ ਵੱਲੋਂ ਇਹ ਕੀ ਦੀ ਦੀ ਜੀ ਐਸੇ ਪਾਸਟਰ ਵੱਲੋਂ ਮੈਂ ਉਸ ਭੈਣ ਨੂੰ ਪਹਿਲਾਂ ਵੀ ਬੇਨਤੀ ਕਰ ਚੁੱਕਿਆ ਹਾਂ ਵੀ ਪੁੱਤਰ ਤੇਰੀ ਆਵਾਜ਼ ਸਾਡੇ ਤੱਕ ਪਹੁੰਚੀ ਸੀ ਪਰ ਅਸੀਂ ਤੇਰੇ ਤੱਕ ਪਹੁੰਚ ਨਹੀਂ ਕਰ ਸਕੇ ਕਿਉਂਕਿ ਤੂੰ ਡਰੀ ਹੋਈ ਆ ਅੱਜ ਤੇਰਾ ਦੋਖੀ ਸਲਾਖਾਂ ਦੇ ਪਿੱਛੇ ਆ ਪੁੱਤ ਇੱਕ ਵਾਰੀ ਤੂੰ ਸਾਹਮਣੇ ਆ ਤੇਰੇ ਨਾਲ ਖੜੇ ਆ ਹਿੰਦੂ ਜਥੇਬੰਦੀਆਂ ਖੜਨਗੀਆਂ ਸਿੱਖ ਜਥੇਬੰਦੀਆਂ ਖੜਨਗੀਆਂ ਪੰਜਾਬ ਦੀਆਂ ਬਹੁਤ ਜਥੇਬੰਦੀਆਂ ਇੰਨਾ ਬੱਚੀਆਂ ਦੇ ਨਾਲ ਇੰਨਾ ਭੈਣਾਂ ਦੇ ਨਾਲ ਖੜਨ ਨੂੰ ਤਿਆਰ ਨੇ ਤੇ ਲੜ ਕੇ ਲੜਨ ਨੂੰ ਤਿਆ ਜੀਰੇ ਨਾਲ ਵੀ ਚਾਹੇ ਕਿਸੇ ਗੁਰਦੁਆਰੇ ਦੇ ਵਿੱਚ ਚਾਹੇ ਕਿਸੇ ਮੰਦਿਰ ਦੇ ਵਿੱਚ ਜਾਂ ਕਿਸੇ ਜਿੱਦਾਂ ਨਨਕਾਣਾ ਸਾਹਿਬ ਦੇ ਵਿੱਚ ਉਹ ਆ ਜਿਹੜਾ ਇਹ ਅਬ ਅੰਮ੍ਰਿਤਪਾਲ ਮੈਰੂ ਨੇ ਗੱਲ ਗੱਲ ਕੀਤੀ ਸੀ ਕਿੱਤੇ ਵੀ ਕਿਸੇ ਡੇਰੇ ਚ ਜਾਂ ਕਿਤੇ ਵੀ ਕੋਈ ਅਦਾ ਦੀ ਗੱਲ ਹੁੰਦੀ ਹੈਗੀ ਆ ਅਸੀਂ ਖੜੇ ਆ ਅੱਜ ਅਕਾਲ ਤਖਤ ਸਾਹਿਬ ਨੇ ਵੀ ਇਹ ਸਾਨੂੰ ਥਾਪੜਾ ਦਿੱਤਾ ਹੈਗਾ ਕਿ ਲੜੋ ਤੇ ਅਕਾਲ ਤਖਤ ਸਾਹਿਬ ਸਾਡੇ ਪਿੱਛੇ ਖੜਿਆ ਹੁਣ ਜ ਲੜਕੀਆਂ ਦਾ ਗੱਲ ਕਰ ਲੈਨੇ ਇੱਕ ਵਾਰੀ ਔਰ ਅਸੀਂ ਬਾਜ਼ਾਈ ਵੀ ਨਹੀਂ ਤੇਰੇ ਨਾਲ ਡਿਬੇਟਾ ਕਰਦੇ ਪਏ ਉਹਦੇ ਹੱਥ ਦੇ ਵਿੱਚ ਮੈਂ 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 ਆਏ ਹੋ ਕੀ ਕਰ ਰਹੀ ਗੱਲ ਬਾਰੇ ਇੱਕ ਦਿਨ ਚੁੱਪ ਕਰੋ ਕੀ ਗੱਲ ਦਾ ਸਭ ਆਏ ਹੋ ਕੀ ਗੱਲ ਬਾਤ ਹੋਈ ਹੈ ਕੀ ਕਹਿਣਾ ਪਾਓਗੇ ਅਸੀਂ ਕਰਤੇ ਕੋਈ ਸਭ ਆਏ ਆ ਉਹਨੇ ਸਾਨੂੰ ਆ ਫਾਸਲਾ ਦਿੱਤਾ ਗਿਆ ਤਾਂ ਸਪੋਰਟ ਦਿੱਤਾ ਗਿਆ ਕਿ ਜਿਹੜੇ ਸਾਡੇ ਵੱਡੇ ਵੀਰ ਹੈ ਉਹ ਸਾਡੇ ਨਾਲ ਆ ਉਹ ਸਾਨੂੰ ਫੁੱਲ ਸਪੋਰਟ ਕਰ ਰਹੇ ਹੈਗੇ ਚਾਹੇ ਪ੍ਰਸ਼ਾਸਨਿਕ ਪੌਦ ਤੇ ਹੋਵੇ ਚਾਹੇ ਕਿਸੇ ਵੀ ਤੋਰ ਤੇ ਹੋਵੇ ਉਹਨਾਂ ਨੇ ਸਾਨੂੰ ਆ ਕਿਹਾ ਕਿ ਪੂਰੀ ਜਥੇਬੰਦੀ ਸਿੱਖ ਜਥੇਬੰਦੀ ਸਾਡੇ ਨਾਲ ਹੈ ਮੈਡਮ ਤੁਸੀਂ ਜਿਸ ਤਰੀਕੇ ਨਾਲ ਬੱਤ ਗੱਤੀਆਂ ਹੋਈਆਂ ਤੁਸੀਂ ਕਿਵੇਂ ਵੇਖਦੇ ਹੋ ਕਿ ਕੀ ਇਹਦੇ ਵਿੱਚ ਗਲਤ ਰਿਹਾ ਸਰ ਪਹਿਲੀ ਗੱਲ ਜਿਹੜਾ ਕਾਫੀ ਗੰਭੀਰ ਜਿੰਦਾ ਸੀ ਸਾਡੇ ਪੂਰੇ 크ਿਸਚੀਅਨਿਟੀ ਉੱਤੇ ਕਲੰਕ ਹੈ ਉਸ ਆਤਮੀ ਨੇ ਪੂਰੀ 크ਿਸਚੀਅਨਿਟੀ ਨੂੰ ਬਦਨਾਮ ਕਰਕੇ ਰੱਖਿਆ ਹੈ ਜਿੱਤੇ ਕਰਕੇ ਸਾਰੀ ਬਦਨਾਮ ਹੋ ਰਹੀ ਹੈ ਕਿਉਂਕਿ ਉਹਨੇ ਇੱਕ ਇੱਕ ਅ ਧਰਮ ਦੀ ਆੜ ਦੇ ਵਿੱਚ ਆ ਕੇ ਗਲਤ ਕੰਮ ਕੀਤੇ ਕੁੜੀਆਂ ਦੇ ਨਾਲ ਗਲਤ ਕੀਤਾ ਉੱਥੇ ਲੇਡੀਜ਼ ਦੇ ਨਾਲ ਮਾਰਕੋਟਾਈ ਕੀਤੀ ਕੁੜੀਆਂ ਦੇ ਨਾਲ ਸੈਕਸ਼ੂਅਲ ਹੈਰੈਸਮੈਂਟ ਕੀਤੀ ਜੋ ਕਿ ਇੱਕ ਉਹਨੇ ਧਰਮ ਦੇ ਆੜ ਦੇ ਵਿੱਚ ਕੀਤੀ ਸੀ ਤੁਹਾਡੇ ਮਕੰਦੀਆਂ ਕਿੰਨੀਆਂ ਕੁੜੀਆਂ ਉੱਥੇ ਹੋਰ ਨੇ ਬਹੁਤ ਜ਼ਿਆਦਾ ਲੜਕੀਆਂ ਹੋਰ ਵੀ ਹੈਗੀਆਂ ਉੱਥੇ ਇਹ ਲੱਗਦਾ ਕਿ ਲੜਕੀਆਂ ਕੋਈ ਡਰਾਇਵ ਕੋਈ ਸਾਹਮਣੇ ਵਾਲਾ ਉਹਨਾਂ ਨੂੰ ਬਹੁਤ ਜ਼ਿਆਦਾ ਡਰਾਇਆ ਜਾਂਦਾ ਸੀ ਸਾਫ਼ ਜਿੱਦਾਂ ਮੈਨੂੰ ਕਿਹਾ ਜਾਂਦਾ ਸੀ ਕਿ ਤੇਰੇ ਥ੍ਰੈਟ ਦਿੱਤੇ ਜਾਂਦੇ ਸੀ ਕਿ ਤੁਹਾਡੇ ਪੇਰੈਂਟਸ ਨੂੰ ਮਰਵਾ ਦਾਂਗੇ ਤੁਹਾਡੀ ਫੈਮਿਲੀ ਨੂੰ ਮਰਵਾ ਦਾਂਗੇ ਤੁਹਾਨੂੰ ਮਰਵਾ ਦਾਂਗੇ ਤਫਨਾਤਾਂਗੇ ਉਹੀ ਥ੍ਰੈਟ ਉਹਨਾਂ ਨੂੰ ਵੀ ਦਿੱਤੇ ਜਾਂਦੇ ਸੀ ਸਾਇਆ ਕਿਸ ਤਰ੍ਹਾਂ ਜਾਂਦਾ ਲੜਕੀਆਂ ਲਾਲਿੰਗ ਦੀ ਜਿਹੜੀ ਮੈਨੂੰ ਕਨਵਰਟ ਹੋਈ ਸੀ ਉਸ ਤਰ੍ਹਾਂ ਵਿੱਚ ਨਹੀਂ ਸਰ ਐਕਚੁਅਲੀ ਮੈਂ ਖੁਦ ਕ੍ਰਿਸਚੀਅਨਿਟੀ ਦੇ ਵਿੱਚ ਸੀ ਕਿ ਐਂਡ ਉੱਥੇ ਜਿਹੜੇ ਜਾਂਦੇ ਆਪਣੇ ਖੁਦ ਇੱਕ ਫੇਥ ਦੇ ਨਾਲ ਇੱਕ ٹرسٹ ਦੇ ਨਾਲ ਜਾਂਦੇ ਆ ਕਿ ਸ਼ਾਇਦ ਆ ਵੀ ਰੱਬ ਦਾ ਘਰ ਹੈਗਾ ਆ ਬਟ ਆ ਚੀਜ਼ ਐਤਾ ਹੈ ਕਿ ਆ ਕਿ ਉੱਥੇ ਸਿਰਫ ਉਹੀ ਜਿਹੜੀ ਹੈਗੀ ਉਹਨੇ ਡੇਰਾ ਬਣਾ ਰੱਖਿਆ ਸੀ ਜਿੱਥੇ ਸਾਰੀਆਂ ਚੀਜ਼ਾਂ ਗਲਤ ਕਰਦਾ ਸੀ ਧਰਮ ਦੀ ਆੜ ਦੇ ਵਿੱਚ ਕ੍ਰਿਸਚਨ ਭਾਈ ਜਰਾ ਤੁਹਾਡੇ ਨਾਲ ਅੱਤ ਕੀਤੀ ਨਾ ਸਰ ਸਰ ਅ ਅੱਜ ਸਾਨੂੰ ਕ੍ਰਿਸਚਨ ਭਾਈ ਸ਼ਰਾ ਆ ਕਹਿੰਦਾ ਹੈ ਗਿਆਸ ਕੀ ਤੁਸੀਂ ਇੱਧਰ-ਇੱਧਰ ਜਾ ਕੇ ਹੈਲਪ ਮੰਗਦੇ ਹੋ ਸਰ ਪਹਿਲੀ ਗਰਲ ਜੇ ਸਾਨੂੰ ਸਾਡੇ 크੍ਰਿਸਚੀਅਨਿਟੀ ਦੇ ਸਾਡੇ ਬ੍ਰਦਰਸ ਤੋਂ ਹੀ ਹੈਲਪ ਜੇ ਮਿਲੀ ਹੁੰਦੀ ਕਿ ਸਾਨੂੰ ਆ ਕੇ ਕਿਸੇ ਨੇ ਪੁੱਛਿਆ ਹੁੰਦਾ ਸਾਨੂੰ ਆਨਦੀ ਹੈ ਕਿਸੇ ਤੋਂ ਮਦਦ ਲੈਣ ਦੀ ਲੋੜ ਨਹੀਂ ਸੀ ਪਹਿਲੀ ਗੱਲ ਸਾਨੂੰ ਆ ਕਿਹਾ ਗਿਆ ਯਾ ਅਸੀਂ ਸੁਣਿਆ ਵੀ ਆ ਕਿ ਪੰਜਾਬ ਦੇ ਵਿੱਚ ਰਹਿਣ ਵਾਲੀਆਂ ਕੁੜੀਆਂ ਮਾਤਾਵਾਂ ਕਿ ਸਾਰੀਆਂ ਭੈਣਾ ਹੈਗੀਆਂ ਆ ਜੋ ਕਿ ਅਸਾ ਨਵੀਰ ਜੀ ਹੋਣਾ ਨੇ ਵੀ ਕਿਹਾ ਯਾ ਇਸ ਲਈ ਅਸੀਂ ਆਏ ਕਿ ਨਹੀਂ ਕਿ ਹੁਣ ਸਾਨੂੰ 크੍ਰਿਸਚਨ ਪਾਈ ਚਰਾਹ ਕਹਿ ਰਿਹਾ ਵਕਿ ਤੁਸੀਂ ਮਦਦ ਲਈ ਤੁਸੀਂ ਸਾਡੇ ਕੋਲ ਨਹੀਂ ਆਈ ਪਰ ਉਸ ਟਾਈਮ ਉਹਨਾਂ ਨੇ ਉਹਨਾਂ ਦੀ ਸਪੋਰਟ ਕੀਤੀ ਜੋ ਬੰਦਾ ਗਲਪ ਸੀ ਜਦ ਅਸੀਂ ਸੱਚ ਦੇ ਲਈ ਆਵਾਜ਼ ਉਠਾਈ ਉਦੋਂ ਸਾਡੇ ਨਾਲ ਕੋਈ ਨਹੀਂ ਖੜਾ ਸੀ ਸਿਵਾਏ ਵੀਰਜੀ ਹੁਣਾ ਦੇ ਜਿੱਤੇਦਾਰ ਸਾਹਿਬ ਨੇ ਆਹੀ ਕਿਹਾ ਹੈ ਜਿਵੇਂ ਕਿ ਤੁਸੀਂ ਚਿੰਤਾ ਨਹੀਂ ਕਰਨੀ ਤੁਸੀਂ ਸਾਡੀਆਂ ਭੈਣਾਂ ਹੈਗੀਆਂ ਅਸੀਂ ਤੁਹਾਡੇ ਨਾਲ ਅੰਤ ਤੱਕ ਖੜੇ ਰਵਾਂਗੇ ਜਦ ਤੱਕ ਤੁਹਾਨੂੰ ਇਨਸਾਫ ਨਹੀਂ ਮਿਲਦਾ ਉਹ ਹੋਰਾਂ ਪੈਨਰ ਕੀ ਪੀਲ ਕਰਾ ਜੂ ਜਿਹੜੇ ਹੋਰ ਪੀੜਤਾਂ ਜਿਹੜੇ ਸਾਹਮਣੇ ਨਹੀਂ ਆਏ ਆਲੇ ਤੱਕ ਸਾਹਮਣੇ ਨਹੀਂ ਆਏ ਮੈਂ ਉਹਨਾਂ ਨੂੰ ਆਹੀ ਕਹਿਣਾ ਚਾਹੁੰਗੀ ਕਿ ਤੁਸੀਂ ਵੀ ਸਾਹਮਣੇ ਆਓ ਕਿ ਕਾਨੂੰਨੀ سپورਟ ਦਿੱਖती ਜਾਓ ਕਿ ਤੁਸੀਂ ਥੋੜੀ ਜੀ ਹਿੰਮਤ ਕਰਕੇ ਬਾਹਰ ਸਾਹਮਣੇ ਆ ਜਾਓ ਲੱਗਦਾ ਕਿ ਤੁਸੀਂ ਦਾਦਾ ਜੀ ਟੋਕਰਾ ਖਾਧਿਆ ਕਿਤੇ ਨੁਸਾਫੀ ਨਹੀਂ ਮਿਲਿਆ ਪ੍ਰਸ਼ਾਸਨ ਦਾ ਵੀ ਕਰਵਾਜਾ ਖੜਕਾਇਆ ਸੀ ਇਸੇ ਕਰਕੇ ਸ਼੍ਰੀਕਾਲ ਤੱਕ ਸਭ ਤੁਸੀਂ ਪਹੁੰਚੇ ਜੀ ਸਰ ਬਹੁਤ ਜ਼ਿਆਦਾ ਕਦੀ ਅਸੀਂ ਕਿਤੇ ਜਾਂਦੇ ਸੀ ਮੇਰੀ ਛੋਟੀ ਜੀ ਬੇਟੀ ਹੈ ਮੈਨੂੰ ਲੈ ਕੇ ਕਦੀ ਕਿਤੇ ਜਾਂਦੇ ਸੀ ਕਦੀ ਕਿਤੇ ਕੀ ਥਰਟ ਅਨੇ ਜਾਦਾ ਹੁੰਦੇ ਸੀ ਪਰੋ ਕਈਆਂ ਨੇ ਸਾਡੀ ਹੈਲਪ ਕੀਤੀ ਤੇ ਕਈ ਤਾਂ ਦੇਖ ਕੇ ਇਗਨੋਰ ਕਰ ਦਿੰਦੇ ਹੁੰਦੇ ਸੀ ਇਹ ਚੀਜ਼ਾਂ ਪਰ ਅੱਜ ਦੀ ਅੱਜ ਜਦੋਂ ਅਸੀਂ ਇੱਥੇ ਆਏ ਤਾਂ ਸਾਨੂੰ ਪੂਰਾ ਸਪੋਰਟ ਦਿੱਤਾ ਗਿਆ ਕਿ ਚਾਹੇ ਪ੍ਰਸ਼ਾਸਨਿਕ ਤੌਰ ਤੇ ਹੋਵੇ ਅਸੀਂ ਤੁਹਾਡੀ ਫੁੱਲ ਸਪੋਰਟ ਕਰਾਂ ਪਰ ਲੱਗਦਾ ਕਿ ਤੁਹਾਡੇ ਪਰਿਵਾਰ ਨੂੰ ਧਮਕਾਇਆ ਜਾ ਰਿਹਾ ਸੀ ਜਨੂ ਮਾਤੀ ਤੁਹਮ ਕਿ ਦਿੱਤੀ ਯਾਰੀਆਂ ਸੀ ਕਿ ਜੇ ਤੁਸੀਂ মিডিਆ ਦੇ ਸਾਹਮਣੇ ਜਾ ਪ੍ਰਸ਼ਾਸਨ ਨੂੰ ਕੰਪਲੀਟ ਕਰੋਗੇ ਮੈਂ ਇਹ ਕਹਿੰਦੀ ਕਰਾਂ ਆ ਜਿਹੜੀ ਤੁਸੀਂ ਇਹ ਗਲਤ ਜੀ ਹੈਗੀ ਆ ਆ ਜਦੋਂ ਇਹ ਕਨਵੈਕਸ਼ਨ ਹੋਈ ਹੈ ਕੱਲ ਰੋਡ ਦੇ ਵਿੱਚ ਘਟੂ ਘਟ 500 ਬੰਦਾ ਬਰਜਿੰਦਰ ਪਾਸਟਰ ਨੇ ਤਿਆਰ ਕੀਤਾ ਹੋਇਆ ਸੀਗਾ ਪ੍ਰਸ਼ਾਸਨ ਨੇ ਦੋ ਬਸਾਂ ਜਿਹੜੀਆਂ ਹੈਗੀਆਂ ਆ ਦੋ ਤਿੰਨ ਬਸਾਂ ਜਿਹੜੀਆਂ ਹੈਗੀਆਂ ਉਹ ਖੜ੍ਹਣ ਰੁਕੀਆਂ ਆ ਜਿਹੜੀਆਂ ਨੂੰ ਬੁਲੰਦੋ ਜੀ ਲਾਈਵ ਚੱਲ ਰਿਹਾ ਅੱਗੇ ਆ ਜਾਓ ਇੱਕ ਵਾਰ ਸਾਹ ਜਦੋਂ ਖੜੇ ਆ ਸਮਝਾਂਗੇ ਗੱਲ ਥੋੜੀ ਹੈ ਕੀ ਗੱਲ ਜੀ ਇੰਨਾ ਕਹੇ ਨਾ ਉੱਥੇ ਸਾਡੀ ਵੀਡੀਓ ਬਾਹਰ ਲੋ ਕੀ ਪੂਰੀ ਸੱਚਾਈ ਵੀਡੀਓ ਦੇ ਪਿੱਛੇ ਨਹੀਂ ਉਹ ਦੱਸਿਆ ਜਾ ਰਿਹਾ ਕਿ ਐਡਿਟਿੰਗ ਕੀਤੀ ਗਈ ਹੈ ਵੀਡੀਓ ਨਹੀਂ ਨਹੀਂ ਉਹ ਵੀਡੀਓ ਬਿਲਕੁਲ ओरिजिनल ਵੀਡੀਓ ਹੈ ਤੇ ਉਹਦੇ ਵਿੱਚ ਜੋ ਕੁਝ ਹੋਇਆ ਹੈ ਉਹ ਵੀਪੂਰ ਜੋ ਵੀ ਬੋਲਿਆ ਗਿਆ ਹੈ ਪੈਲੈਂਟਰੀ ਵਿੱਚ ਵੀ ਉਹ ਸਾਰਾ ਸਹੀ ਸੀਗਾ ਤੇ ਉਹ ਚੀਜ਼ਾਂ ਜਦੋਂ ਨਿਕਲ ਕੇ ਆਈਆਂ ਬਹੁਤ ਉਹ ਬੱਚੇ ਵੀ ਦਬਾਅ ਵਿੱਚ ਨੇ ਉਹ ਅੱਗੇ ਨਹੀਂ ਆ ਰਹੇ ਪਰ ਮੇਰਾ ਵਿਸ਼ਵਾਸ ਹੈ ਕਿ ਮੈਂ ਨਿਆਂੇ ਪਾਵਾਂਗੀ ਤੇ ਸਭ ਕੁਝ ਜਿਹੜਾ ਸੱਚ ਆ ਸਾਹਮਣੇ ਆਏਗਾ ਗੱਲ ਹੋਈ ਕੀ ਸੀ ਉਦੋਂ ਜਿਹੜੀ ਵੀਡੀਓ ਆ ਵੀਡੀਓ 'ਚ ਉਦੋਂ ਗੱਲ ਕੀ ਹੋਈ ਸੀ ਅਸਲ 'ਚ ਉਸ ਦਿਨ ਉਹ ਜਿਹੜਾ ਬੱਚਾ ਸਾਡੇ ਨਾਲ ਸੇਵਾ ਕਰਦਾ ਸੀਗਾ ਉਹਦੀ ਫੈਮਿਲੀ ਨੂੰ ਲੈ ਕੇ ਗੱਲ ਸੀ ਉਹਦੀ ਸਿਸਟਮ ਨੂੰ ਲੈ ਕੇ ਗੱਲ ਸੀਗੀ ਕੁਝ ਅਜਿਹੀਆਂ ਚੀਜ਼ਾਂ ਹੋ ਰਹੀਆਂ ਸੀ ਜੋ ਉਸ ਨੋਟਿਸਿਜ਼ ਆ ਰਹੀਆਂ ਸੀਗੀਆਂ ਤੇ ਜਦ ਉਸ ਦੇ ਖਿਲਾਫ ਆਵਾਜ਼ ਚੱਕੀ ਗਈ ਤਾਂ ਉਹ ਉਹ ਬ੍ਰਦਰ ਨੇ ਵੀ ਆਵਾਜ਼ ਚੱਕੀ ਤੇ ਜਦ ਕੁੰਤੇ ਨਾਲ ਹੱਥੋ ਪਾਈ ਕੀਤੀ ਗਈ ਤਾਂ ਮੇਰੇ ਵੱਲੋਂ ਵੀ ਬੋਲਿਆ ਗਿਆ ਕਿ ਤੁਸੀਂ ਮੂਨ ਨਾਲ ਗੱਲ ਕਰੋ ਤੇ ਉਸ ਨੂੰ ਲੈ ਕੇ ਕਾਫੀ ਜ਼ਿਆਦਾ ਉਹ ਗੁੱਸੇ ਚ ਆ ਗਏ ਤੇ ਉਹਨਾਂ ਨੇ ਮੇਰੇ ਤੇ ਵੀ ਹੱਥ ਚੱਕਿਆ ਤੇ ਮੇਰੇ ਮੁੱਕਾ ਮਾਰਿਆ ਮੇਰਾ ਗਰਦਨ ਤੱਪੀ ਤੇ ਮੇਰੀ ਛਾਤੀ ਤੇ ਵੀ ਹੱਥ ਮਾਰਿਆ ਤੇ ਉਸ ਤੋਂ ਬਾਅਦ ਜਦੋਂ ਉਸ ਬੱਚੇ ਨੇ ਕਿਹਾ ਕਿ ਸਾਡੀ ਮਾਂ ਵਰਗੀ ਆ ਤੁਸੀਂ ਇਹਨਾਂ ਨਾਲ ਇਦਾਂ ਨਾ ਕਰੋ ਤੇ ਜੋ ਵੀ ਗੱਲ ਕਰਨੀ ਤੁਸੀਂ ਮੇਰੇ ਨਾਲ ਕਰੋ ਤਾਂ ਉਸ ਤੋਂ ਬਾਅਦ ਉਹ ਉਹਨਾਂ ਦੇ ਉੱਤੇ ਅਟੈਕ ਕੀਤਾ ਗਿਆ ਕਾਫੀ ਉਹਨੂੰ ਕੁੱਟਿਆ ਮਾਰਿਆ ਗਿਆ ਬੁੱੱਚੇ ਨੇ ਮੈਡਮ ਤੁਸੀਂ ਕਿੰਨੇ ਚਿਰ ਤੁਸੀਂ ਉੱਥੇ ਸੇਵਾ ਨਿਭਾ ਰਹੇ ਸੀ ਹਾਂਜੀ ਮੈਂ ਪੈਸੇ 10 ਸਾਲਾਂ ਤੋਂ ਉੱਥੇ ਜਾ ਰਹੀ ਸੀਗੀ ਪਰ ਉਨ 6 ਸਾਲਾਂ ਤੋਂ ਮੈਂ ਤੁਹਾਨੂੰ ਸੇਵਾ ਕਰ ਰਹੀ ਸੀ ਮੈਡਮ ਪਹਿਲਾਂ ਕਿਉਂ ਚੁੱਪ ਰਹੇ ਤੁਸੀਂ ਦੇਖੋ ਬਹੁਤ ਜ਼ਿਆਦਾ ਉੱਥੇ ਚੀਜ਼ਾਂ ਸੀਗੀਆਂ ਜਦ ਅਸੀਂ ਆਵਾਜ਼ ਚੱਕਣੀ ਵੀ ਚਾਹੀਦਾ ਸੀ ਉੱਥੇ ਤੇ ਜਿਹੜਾ ਮਾਹੌਲ ਸੀ ਦੇਖ ਕੇ ਨਹੀਂ ਚੱਕ ਪਾਈ ਅੱਛਾ ਮੈਡਮ ਇਹ ਕਿੰਨਾ ਕੁ ਸੱਚ ਹੈ ਕਿ ਜੇਰੀ ਬਿਮਾਰੀ ਦੂਰ ਹੋ ਜਾਂਦੀ ਹੈ ਨਹੀਂ ਐਕਚੁਅਲੀ ਥੋੜਾ ਜਿਹਾ ਉਹ ਕਰਦੇ ਨੇ ਥੋੜਾ ਡਰਦੇ ਨੇ ਐਕਚੁਅਲੀ ਕਿਹੜਾ ਉੱਥੇ ਪਖੰਡਵਾ ਚੱਲਦਾ ਸੀਗਾ ਮੈਂ ਤਾਂ ਪਤਾ ਹੀ ਨਹੀਂ ਕਿ ਇਹ ਜਿਹੜੀ ਚੀਜ਼ਾਂ ਹੁਣ ਤੁਸੀਂ ਬੋਲ ਰਹੇ ਹੋ ਕਿ ਪਹਿਲਾਂ ਕੀ ਦਬਾਇਆ ਜਾਂਦਾ ਸੀ ਕੋਈ ਲਾਲਚ ਦਿੱਤਾ ਜਾਂਦਾ ਇਸ ਧਰਮ ਦੇ ਵਿੱਚ ਆਉਣ ਨੂੰ ਜਾਂ ਕੀ ਕਾਰਨ ਕੀ ਹੈਗਾ ਸੀ ਨਹੀਂ ਲੋਕ ਆਪਣੀ ਮਰਜ਼ੀ ਨਾਲ ਜਾਂਦੇ ਆ ਜੀ ਠੀਕ ਹੈ ਉਹ ਆਪਣੇ ਵਿਸ਼ਵਾਸ ਲੈ ਕੇ ਜਾਂਦੇ ਨੇ ਬਟ ਹਾਂਜੀ ਬਹੁਤ ਜ਼ਿਆਦਾ ਚੀਜ਼ਾਂ ਹੈ ਕਿ ਬਹੁਤ ਪ੍ਰੈਸ਼ਰ ਹੁੰਦਾ ਕਿ ਲੋਕ ਆਵਾਜ਼ ਨਹੀਂ ਉਠਾ ਸਕਦੇ ਜੀ ਅੱਛਾ ਇਹ ਕਿਹਦੇ ਲੋਕ ਪ੍ਰੋਟੈਸਟ ਕਰਦੇ ਭਾਈ ਜਿਹੜੇ ਤੁਹਾਡੇ ਖਿਲਾਫ ਪ੍ਰੋਟੈਸਟ ਕਰ ਰਹੇ ਸਰ ਬਾਸਟਰ ਬਲਜਿੰਦਰ ਦੇ ਹੱਕ ਚਾਹ ਰਹੇ ਉਹ ਕੋਲ ਲੋਕ ਹੈ ਜੀ ਸਰ ਉਹਨਾਂ ਵੀ ਆਪਣੇ ਖੁੱਦ ਦੇ ਲੋਕ ਹੈ ਆਪਣਾ ਆਡੀਓ ਹੈ ਜਿਹੜੇ ਉਹਨਾਂ ਨੇ ਖੁੱਦ ਨੂੰ ਅਰੇਂਜ ਕਰਵਾਇਆ ਕਿ ਮੇਰੇ ਸਪੋਰਟ ਦੇ ਵਿੱਚ ਆਓ ਜੀ ਉਹੀ ਲੋਕ ਹੈਗੇ ਕੱਲ ਮੋਹਾਲੀ ਜਦੋਂ ਅਦਾਲਤ ਚਾਏ ਸੀ ਉਹਨਾਂ ਉਹ ਲੋਕ ਨੇ ਜਿਨ੍ਹਾਂ ਦੇ ਘਰੋਂ ਆਟਾ ਦਾਲ ਮਹੀਨੇ ਬਾਅਦ ਦਿੰਦਾ ਤਨਖਾਹ ਨਾ ਉਹ ਲੋਕ ਉਹਨਾਂ ਦੇ ਨਾਲ ਆਏ ਸੀ ਕੱਲ ਜਿਹੜੇ ਕੀ ਰੋ ਰਏ ਸੀਗੇ ਜਦੋਂ ਉਹਨਾਂ ਨੂੰ ਅਦਾਲਤ ਨੇ ਜੇਲ੍ਹ ਭੇਜ ਦਿੱਤਾ ਗਿਆ ਸੀਗਾ ਅਦਾਲਤ ਤੋਂ ਤੇ ਉਤੋਂ ਬਾਅਦ ਪੇੜ ਬੰਦੇ ਕਿਹਾ ਸੀ ਸਾਰੇ ਹੀ ਉਹ ਫਿਰ ਲੇਡੀਜ਼ ਰੋਣ ਲੱਗ ਗਏ ਸੀਗੇ ਪੀਟੀਸੀ نیوز ਦੇਖਣ ਲਾਈਵ ਦੇਖੇ ਹੁਣ ਡੇਲੀ ਪੋਸਟ ਦੇ ਕਿ ਉਹ ਪੇੜ ਬੰਦੇ ਸੀਗੇ ਲੇਡੀ ਸੀਗੀਆਂ ਬੱਸਾਂ ਭਰਕ ਭਰ ਕੇ ਆਈਆਂ ਸੀ ਹਾਲਾਤ ਖਰਾਬ ਕਰਨ ਬੜਾ ਲੇਕਿਨ ਇਦਾਂ ਦਾ ਸਾਡਾ ਮੋਹਾਲੀ ਪ੍ਰਸ਼ਾਸਨ ਨੇ ਇਦਾਂ ਦਾ ਕੁਝ ਹੋਣ ਨਹੀਂ ਦਿੱਤਾ ਤੇ ਹੁਣ ਜਿਹੜੀ ਦੂਜੀ ਗੱਲ ਹੈ ਕਿ ਸਾਨੂੰ ਕਪੂਰਥ ਲਾਲੇ ਚ ਵੀ ਨਿਆਂ ਚਾਹੀਦਾ ਸਾਡੇ ਜਥੇਦਾਰ ਸਾਹਿਬ ਨੇ ਅਕੱਲ ਤੱਕ ਤੇ ਉਹਨੇ ਸਾਨੂੰ ਬਹੁਤ ਹੌਸਲਾ ਦਿੱਤਾ ਕਿ ਤੁਹਾਡੇ ਨਾਲ ਹੈ ਪੂਰਾ ਪੰਜਾਬ ਅਸੀਂ ਤੁਹਾਡੇ ਨਾਲ ਠੀਕ ਹੈ Sí.